ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਵੀਡੀਓ ਦਾ ਅਗਲਾ ਪਾਰਟ ਬਣਾਉਂਦੇ ਸੀਗੇ ਤੇ ਮੈਂ ਆਖਿਆ ਛੋਟਾ ਜਿਹਾ ਬਲੌਗ ਬਣਾ ਲਈਏ। ਤੇ ਤੁਸੀਂ ਦੇਖੋ ਵੀ ਚਾਰ ਚੁਫੇਰੇ ਭਈਆ ਖਾਨਾ ਹੀ ਆ ਰਿਹਾ, ਭਈਆ ਖਾਨਾ। ਐਤਕੀਂ ਪਿੰਡ ਵਾਲਿਆਂ ਤੋਂ ਘੱਟ ਲਵਾਈ ਹੈ ਜੀਰੀ। ਇੱਧਰ ਦੇਖੋ ਤੁਸੀਂ। ਠੀਕ ਹੈ, ਸੁਣਾ ਦੇ ਕੋਈ ਨਵੀਂ ਤਾਜ਼ੀ। ਇਹ ਆ ਭਾਈ ਬੋਰਾ ਸਿੰਘ। ਬੋਰਾ ਸਿੰਘ ਨੇ ਕਿਹੜਾ ਦੁਕਾਨ ਵੀ ਕਰੀ ਸੀ। ਵਧੀਆ ਦੁਕਾਨ ਵਾਲਾ ਸੁਣਾ ਯਾਰ, ਉਹ ਕਿਵੇਂ ਸੀਗਾ? ਹੈਂ? ਮਾੜਾ ਜਿਹਾ ਬਹਿ ਕੇ ਸੁਣਾਏਗਾ ਕਿ ਨਹੀਂ ਸੁਣਾਏਗਾ?
ਦਿਮਾਗ ਤਾਂ ਇਹਦਾ ਭੈਣ ਨੇ ਉਹਨਾਂ ਨੇ ਇੱਕ ਉਹ ਤੇ ਧਰਿਆ ਪਿਆ ਕੋਠੇ।
ਉਹ ਨਹੀਂ ਸੁਣਾਉਂਦਾ ਯਾਰ, ਤੂੰ ਹੀ ਮਰੀ ਜਾਂਦਾ ਯਾਰ।
ਉਹ ਉੱਥੇ ਮੋਟਰ ਤੇ ਧਰਿਆ ਪਿਆ ਇਹਦਾ ਦਿਮਾਗ।
ਸੁਣਾਉਂਦਾ ਸੀਗਾ।
ਅਧੀ ਵਾਲੀ ਮੋਟਰ ਤੇ ਪਿਆ ਇਹਦਾ ਦਿਮਾਗ ਯਾਰ, ਮਰੀ ਜਾਣਾ ਤੂੰ ਜਬਲੀਆਂ ਯਾਰ।
ਯਾਰ ਕਿਹੜਾ ਯਾਰ।
ਬਾਈ, ਸੀਰੀ ਪਾਲੀ ਦਾ ਦਿਮਾਗ ਖੋਲ ਕੇ ਉੱਥੇ ਧਰ ਦਿੰਦੇ ਨੇ, ਕਈ ਵਾਰੀ ਰੁੱਸ ਭੱਜ ਰੁੱਸ ਰੁੱਸ ਕੇ ਵਗ ਨਾ ਜਾਵੇ।
ਮਤਲਬ ਉੱਥੇ ਕੋਠੇ 'ਚ, ਮੋਟਰ ਵਾਲੇ 'ਚ?
ਕੋਠੇ 'ਚ।
ਤਾਂਹੀਓ ਐਂ ਜੇ ਝਾਕੀ ਜਾਂਦਾ ਇਹ ਮਹਾਂ ਇਹ ਤੋਂ।
ਹਾਂ, ਉੱਥੇ ਇਹਨੂੰ ਬੋਲ ਮਾਰਨਗੇ ਵੀ ਉਰੇ ਆਹ ਕੰਮ ਕਰਦੇ।
ਠੀਕ ਹੈ।
ਬਸ ਫਿਰ ਇਹ ਭਾਵੇਂ ਦੀ ਪਰਲੇ ਖੇਤ ਹੋਵੇ, ਉੱਥੋਂ ਇਹਨੂੰ ਸੁਣ ਜਾਂਦਾ ਹੈ।
ਅੱਛਾ, ਦਿਮਾਗ, ਠੀਕ ਹੈ, ਠੀਕ ਹੈ, ਠੀਕ ਹੈ।
ਤਿੰਨੇ ਚਾਰੇ ਸੀਰੀਆਂ ਦਾ।
ਨਾ ਹੁਣ ਤੈਨੂੰ ਮਤਲਬ ਮਾੜਾ ਮੋਟਾ ਵੀ ਨਹੀਂ ਕਿੱਸਾ ਯਾਦ ਦੁਕਾਨ ਵਾਲਾ?
ਨਾ, ਪੂਰਾ ਵੀ।
ਜੇ ਤੈਨੂੰ ਆਖਿਆ ਦਿਮਾਗ ਉੱਥੇ
ਦਿਮਾਗ ਹੀ ਉੱਥੇ ਖੋਲ ਕੇ ਧਰਤਾ।
ਬੜਾ ਮੈਂ ਤਾਂ ਇਹੀ ਮਾੜਾ ਤਾਂ ਸੁਣਾਇਆ ਕੁਛ। ਕੰਮ ਤੂੰ ਖਰਾਬ ਕੀਤਾ, ਸੁਣਾਉਂਦਾ
ਮੈਂ ਕੀ ਖਰਾਬ ਕਰਿਆ? ਨਾ, ਦਿਮਾਗ ਇਹਦਾ ਖੋਲ ਕੇ ਧਰਤਾ।
ਆਹ ਨੂੰ ਸੁਣਾਉਂਦਾ ਸੀ। ਹੋਰ ਫਿਰ ਤੂੰ ਸੁਣਾ ਕੋਈ।
ਤੜਕੇ ਉੱਥੇ ਬਣਾਉਂਗੇ।
ਖੜਾ ਰਹਿ 10 ਮਿੰਟ ਤੇਰੀ ਫਸਲੇ
ਕੁਰਸੀ ਤੇ ਐਂ ਬੈਠਾ ਭਾਂ ਚਟਾਲਾ ਬਣਿਆ। ਉਹ ਦੂਜਾ ਉਹ ਤਾਂ ਲਿਆਉਣਾ ਸੀ ਕੱਪੜਾ ਜਿਹਾ। ਲੈ ਵੀ ਹੁਣ ਫੱਕ ਦੀ ਤਿਆਰੀ ਹੋ ਰਹੀ ਹੈ, ਮੀਂਹ ਪੈ ਗਿਆ, ਕਿਆਰੀਆਂ ਬਣਾਈਆਂ ਸੀਗੀਆਂ ਸ਼ੌਂਕ ਨਾਲ, ਤੇ ਹੁਣ ਨਾ ਤਾਂ ਇਹ ਚ ਹੈਰੋਂ ਜੀ ਫਿਰਦੀ ਹੈ, ਉਹ ਤਾਂ ਫਿਰਦੀ ਨਹੀਂ, ਹਿਸਾਬ ਚ ਨਹੀਂ ਆਉਂਦੀ ਹੈ ਨਾ। ਤੇ ਹੁਣ ਭਾਈ ਗੇਲਾ ਸੋਚੀ ਜਾਣ ਡਿਆ ਤੇ ਅਮਰੀਕ ਤੋਂ ਲੈ ਰਿਹਾ ਸਲਾਹ। ਹੈ ਅਮਰੀਕਾ?
ਹੋਰ ਫਿਰ ਸਲਾਹ ਦੇਤੀ ਇਹਨੇ, ਕਹਿੰਦਾ ਮਾੜਾ ਮਾੜਾ ਮਾਰ ਦੇ।
ਆਹ ਮਾਰਦੇ ਹਾਂ।
ਇੰਚ ਇੰਚ ਲਾ ਕੇ।
ਗੱਲ ਤਾਂ ਠੀਕ ਹੈ।
ਤੂੰ ਹਿਸਾਬ ਲਾ ਵੀ 7 ਵਜੇ ਦਾ ਟਰੈਕਟਰ ਜੋੜਿਆ ਇਹਦੇ ਚ, 1:30 ਵੱਜ ਗਏ।
ਸ਼ੌਂਕ ਨਾਲ ਬਣਾਈਆਂ ਸੀ। ਹੋਰ। ਇਹ ਤਾਂ ਦਿਖਦੀਆਂ ਹੀ ਆ ਪੂਰੀਆਂ ਕਿਆਰੀਆਂ ਤਾਂ ਐਂ ਬਣਾਈਆਂ।
ਵਾਰੀ ਤਾਂ ਹਲ ਮਾਰੇ।
ਟੌਪ।
ਮੰਨ ਲੈ ਸਾਰਾ ਦੁਪਹਿਰਾ ਉੱਤੋਂ ਦੀ ਲੰਘ ਗਿਆ।
ਉੱਤੋਂ ਦੀ ਲੰਘ ਗਿਆ।
ਫਿਰ ਮਾਰਿਆ ਕਰਾਹਾ।
ਹਾਂ।
ਨਾ ਫੇਰ ਮਾਰਿਆ ਰੋਟਾਵੇਟਰ, ਫੇਰ ਮਾਰਿਆ ਕਰਾਹਾ।
ਫੇਰ ਮਾਰਿਆ ਕਰਾਹਾ।
ਤੇ ਫੇਰ ਮਾਰਿਆ ਸੁਹਾਗਾ।
ਅੱਛਾ।
ਇਹ ਮੈਨੂੰ ਆਂਢੀ ਗੁਆਂਢੀ ਕਹਿਣ ਲੱਗ ਗਏ ਕਿ ਤੂੰ ਕਮਲਾ ਹੋ ਗਿਆ ਯਾਰ।
ਹੈਂ ਹੋਰ?
ਮੈਂ ਤਾਂ ਹੀ ਮੰਨਦਾ।
ਕਮਲਾ ਹੋ ਗਿਆ ਕਹਿੰਦੇ।
ਕਮਲਾ ਹੀ ਹੋ ਗਿਆ।
ਕਹਿੰਦਾ ਸੀ ਨਾ ਮਰੀਜ਼।
ਲੈ ਫਿਰ ਚੰਗਾ, ਬੰਦ ਕਰ।